ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ Sardar Pro ਦੇ ਵਿੱਚ। ਦੋਸਤੋ, ਪਿਛਲੀ ਵੀਡੀਓ ਦੇ ਵਿੱਚ ਜਿਵੇਂ ਆਪਾਂ ਜਾਣਿਆ ਸੀ ਕਿ ਗੁਰੂ ਗੋਬਿੰਦ ਸਿੰਘ ਦੇ ਪਰਿਵਾਰ ਦਾ ਕਿਵੇਂ ਵਿਛੋੜਾ ਪੈਂਦਾ ਹੈ ਸਰਸਾ ਨਦੀ ਦੇ ਕਿਨਾਰੇ ਤੇ। ਵਿਛੋੜਾ ਪੈ ਜਾਣ ਤੋਂ ਬਾਅਦ ਸਾਰਾ ਪਰਿਵਾਰ ਵੱਖੋ ਵੱਖਰੀ ਥਾਂ ਵੰਡਿਆ ਜਾਂਦਾ ਹੈ। ਮਾਤਾ ਗੁਜਰ ਕੌਰ ਜੀ ਤੇ ਦੋ ਛੋਟੇ ਸਾਹਿਬਜ਼ਾਦੇ ਉਹ ਗੰਗੂ ਦੇ ਨਾਲ ਜਿਹੜੇ ਆ ਸਰਹੰਦ ਵੱਲ ਨੂੰ ਚਲੇ ਜਾਂਦੇ ਆ। ਵੱਡੇ ਸਾਹਿਬਜ਼ਾਦੇ ਬਾਬਾ ਅਜੀਤ ਸਿੰਘ ਜੀ, ਬਾਬਾ ਜੁਝਾਰ ਸਿੰਘ ਜੀ, ਗੁਰੂ ਗੋਬਿੰਦ ਸਿੰਘ ਮਹਾਰਾਜ ਨਾਲ ਚਾਲੀ ਸਿੰਘ, ਵਿੱਚ ਇਹਦੇ ਭਾਈ ਦਇਆ ਸਿੰਘ ਹੋਰੀ ਪੰਜ ਪਿਆਰਿਆਂ ਦੇ ਵਿੱਚੋਂ ਹੁੰਦੇ ਆ, ਉਹ ਚਮਕੌਰ ਦੀ ਗੜ੍ਹੀ ਵੱਲ ਰੁਖ ਕਰ ਲੈਂਦੇ ਆ। ਗੁਰੂ ਕੇ ਮਹਿਲ ਭਾਈ ਮਨੀ ਸਿੰਘ ਜੀ ਤੇ ਨਾਲ ਕੁਝ ਹੋਰ ਸਿੰਘ ਉਹ ਦਿੱਲੀ ਵੱਲ ਨੂੰ ਰਵਾਨਾ ਹੋ ਜਾਂਦੇ ਆ। ਛੇ ਤੇ ਸੱਤ ਪੋਹ ਦਾ ਇਹ ਜਿਹੜਾ ਦਿਨ ਬਣਦਾ ਹੈ। ਹੁਣ ਵਿਛੋੜਾ ਪੈਣ ਤੋਂ ਬਾਅਦ ਅੱਠ ਪੋਹ ਤੱਕ ਮਹਾਰਾਜ ਚਾਲੀ ਸਿੰਘਾਂ ਦੇ ਨਾਲ ਦਸਵੇਂ ਪਾਤਸ਼ਾਹ ਚਮਕੌਰ ਦੀ ਗੜ੍ਹੀ ਦੇ ਵਿੱਚ ਚਲੇ ਜਾਂਦੇ ਆ ਤੇ ਤੁਰਕ ਸੈਨਾ ਵੀ ਪਿੱਛਾ ਕਰਦੀ ਕਰਦੀ ਇੱਥੇ ਤੱਕ ਆ ਜਾਂਦੀ ਹੈ। ਹੁਣ ਅੱਠ ਪੋਹ ਦਾ ਦਿਨ ਹੈ ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਨਾਲ ਸਿਰਫ ਚਾਲੀ ਸਿੰਘ ਤੇ ਉਹਨਾਂ ਨੂੰ ਘੇਰਾ ਪਾਇਆ ਦਸ ਲੱਖ ਮੁਗਲ ਫੌਜ ਨੇ। ਹੁਣ ਇੱਥੇ ਨਾ ਤੁਸੀਂ ਵੇਖੋ ਵੀ ਕਿੱਡਾ ਖੌਫ ਹੋਏਗਾ, ਕਿੱਦਾਂ ਦਾ ਗੁਰੂ ਹੋਏਗਾ ਗੁਰੂ ਗੋਬਿੰਦ ਸਿੰਘ ਮਹਾਰਾਜ, ਜਿਹਦਾ ਇੰਨਾ ਖੌਫ ਹੈ ਉਸ ਵੇਲੇ ਦੀ ਸਰਕਾਰ ਨੂੰ, ਔਰੰਗਜ਼ੇਬ ਨੂੰ, ਤੇ ਉਹਨਾਂ ਨੂੰ ਫੜਨ ਵਾਸਤੇ ਦਸ ਲੱਖ ਤੁਰਕ ਭੇਜਿਆ। ਹੁਣ ਬਾਹਰ ਦਸ ਲੱਖ ਤੁਰਕ ਚੜ੍ਹ ਕੇ ਆਇਆ ਹੋਇਆ, ਅੰਦਰ ਚਾਲੀ ਸਿੰਘ ਹੈ। ਮਹਾਰਾਜ ਨੇ ਨਿਰਣਾ ਲਿਆ ਸਿੰਘਾਂ ਦੇ ਵਿੱਚ ਕਿ ਜੰਗ ਦਾ ਐਲਾਨ ਹੋ ਗਿਆ, ਭਾਈ ਹੁਣ ਸ਼ਸਤਰ ਸਜਾਓ ਤੇ ਸਿੰਘੋ ਮੈਂ ਸਭ ਤੋਂ ਅੱਗੇ ਲੱਗ ਕੇ ਜਾਣਾ ਹੈ। ਤਾਂ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਭਾਈ ਦਇਆ ਸਿੰਘ ਹੋਰੀ ਬੇਨਤੀ ਕਰਦੇ ਆ ਗਲ 'ਚ ਪੱਲਾ ਪਾ ਕੇ ਕਿ ਮਹਾਰਾਜ, ਤੁਸੀਂ ਤਾਂ ਮਿੱਟੀ ਦੇ ਡਲਿਆਂ ਨੂੰ ਵੀ ਸਿੰਘ ਬਣਾ ਸਕਦੇ ਹੋ ਸਾਡੇ ਤੋਂ ਬਾਅਦ, ਪਰ ਜੇ ਰੱਬ ਨਾ ਕਰੇ ਤੁਹਾਨੂੰ ਕੁਝ ਹੋ ਜਾਵੇ ਤਾਂ ਖਾਲਸਾ ਕਿੱਧਰ ਜਾਏਗਾ? ਸਾਡੇ ਹੁੰਦਿਆਂ ਤੁਸੀਂ ਜੰਗ 'ਚ ਨਹੀਂ ਜਾਓਗੇ, ਅਸੀਂ ਜੰਗ 'ਚ ਜਾਵਾਂਗੇ, ਤੁਸੀਂ ਪਿੱਛੋਂ ਹੁਕਮ ਦਿਓ, ਤੁਸੀਂ ਕਮਾਂਡ ਦਿਓ। ਤਾਂ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਫਿਰ ਚਾਲੀ ਸਿੰਘਾਂ ਦੇ ਵਿੱਚੋਂ ਅੱਠ ਅੱਠ ਸਿੰਘਾਂ ਦੇ ਪੰਜ ਜਥੇ ਬਣਾਏ। ਹਾਲਾਂਕਿ ਜਿਹੜੀ ਚਾਰ ਸਾਹਿਬਜ਼ਾਦੇ ਮੂਵੀ ਹੈ ਉਹਦੇ ਵਿੱਚ ਪੰਜ ਪੰਜ ਸਿੰਘਾਂ ਦੇ ਅੱਠ ਜਥੇ ਦਿਖਾਏ ਗਏ ਹੈ, ਪਰ ਇਤਿਹਾਸ ਦੇ ਵਿੱਚ ਜੋ ਲਿਖਿਆ ਰਤਨ ਸਿੰਘ ਭੰਗੂ ਹੋਰਾਂ ਨੇ, ਗਿਆਨੀ ਗਿਆਨ ਸਿੰਘ ਹੋਰਾਂ ਨੇ, ਉਹਨਾਂ ਦੇ ਮੁਤਾਬਕ ਅੱਠ ਅੱਠ ਸਿੰਘਾਂ ਦੇ ਪੰਜ ਜਥੇ ਸੀ। ਕਿਉਂ? ਕਿਉਂਕਿ ਇਹਦੇ ਵਿੱਚ ਵੀ ਇੱਕ ਰਾਜ ਹੈ। ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਬਚਨ ਹੈ ਸਵਾ ਲੱਖ ਸੇ ਏਕ ਲੜਾਊਂ। ਇੱਥੇ ਮਹਾਰਾਜ ਨੇ ਉਹ ਬਚਨ ਕਰਕੇ ਦਿਖਾਇਆ ਪ੍ਰੈਕਟੀਕਲ। ਬਾਹਰ ਦਸ ਲੱਖ ਮੁਗਲ ਖੜਾ ਹੈ, ਤੁਰਕ ਚੜ੍ਹ ਕੇ ਆਇਆ ਹੋਇਆ ਹੈ ਤੇ ਅੰਦਰੋਂ ਅੱਠ ਸਿੰਘਾਂ ਦਾ ਜਥਾ ਦਸ ਲੱਖ ਦੇ ਵਿੱਚ ਟੁੱਟ ਪਏਗਾ। ਤੁਸੀਂ ਦਸ ਲੱਖ ਨੂੰ ਅੱਠ ਨਾਲ ਡਿਵਾਈਡ ਕਰਕੇ ਦੇਖੋ, ਕੱਲੇ ਕੱਲੇ ਦੇ ਹਿੱਸੇ ਸਵਾ ਸਵਾ ਲੱਖ ਆਉਂਦਾ ਹੈ। ਹੁਣ ਅੰਦਰ ਇਹਨਾਂ ਚਾਲੀ ਸਿੰਘਾਂ ਦੇ ਵਿੱਚ ਪੰਜ ਪਿਆਰਿਆਂ ਦੇ ਵਿੱਚੋਂ ਭਾਈ ਦਇਆ ਸਿੰਘ ਹੋਰੀ ਹੈ, ਮਹਾਰਾਜ ਦੇ ਵੱਡੇ ਸਾਹਿਬਜ਼ਾਦੇ ਬਾਬਾ ਅਜੀਤ ਸਿੰਘ, ਬਾਬਾ ਜੁਝਾਰ ਸਿੰਘ ਹੋਰੀ ਹੈ ਤੇ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਆਪ ਨੇ। ਹੁਣ ਮੈਦਾਨੇ ਜੰਗ ਦੇ ਵਿੱਚ ਜਾਣ ਲਈ ਪਹਿਲੇ ਅੱਠ ਸਿੰਘਾਂ ਦਾ ਜਥਾ ਤਿਆਰ ਹੋਇਆ। ਜਥਾ ਤਿਆਰ ਹੋਇਆ, ਮਹਾਰਾਜ ਨੇ ਆਪ ਹੱਥੀਂ ਸ਼ਸਤਰ ਸਜਾਏ। ਮਹਾਰਾਜ ਕਹਿੰਦੇ ਕਿ ਜਕਾਰੇ ਲਾਏ ਜਾਣਗੇ ਤੇ ਗੜ੍ਹੀ ਦਾ ਗੇਟ ਖੋਲ੍ਹਿਆ ਜਾਏਗਾ, ਭਾਈ ਸਿੰਘੋ ਤੁਸੀਂ ਦੁਸ਼ਮਣ ਤੇ ਟੁੱਟ ਜਾਣਾ ਹੈ ਜਾ ਕੇ, ਅਕਾਲ ਅਕਾਲ ਦੇ ਜਕਾਰੇ ਲਾਣੇ ਹੈ। ਜਦੋਂ ਹੀ ਗੜ੍ਹੀ ਦਾ ਗੇਟ ਖੋਲ੍ਹਿਆ, ਮਹਾਰਾਜ ਨੇ ਆਪ ਜੈਕਾਰੇ ਲਾਏ ਤੇ ਜੈਕਾਰੇ ਲਾਉਂਦੇ ਸਿੰਘ ਜਦੋਂ ਦਸ ਲੱਖ ਤੁਰਕ ਤੇ ਟੁੱਟ ਕੇ ਪਏ, ਇੱਕ ਵਾਰ ਤੇ ਇਦਾਂ ਲੱਗਾ ਜਿਵੇਂ ਕਿ ਬਿਜਲੀ ਟੁੱਟ ਪਈ ਹੋਏ। ਹਜ਼ਾਰਾਂ ਦੇ ਨਾਲ ਜੂਝ ਕੇ ਪਹਿਲਾ ਜਥਾ ਸਿੰਘਾਂ ਦਾ ਸ਼ਹੀਦ ਹੋਇਆ। ਹੁਣ ਜਦੋਂ ਦੂਜੇ ਜਥੇ ਦੀ ਤਿਆਰੀ ਹੁੰਦੀ ਆ ਜਾਣ ਵਾਸਤੇ, ਤਾਂ ਬਾਬਾ ਅਜੀਤ ਸਿੰਘ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਵੱਡੇ ਲਖਤੇ ਜਿਗਰ, ਉਹਨਾਂ ਨੇ ਗਲ ਦੇ ਵਿੱਚ ਪੱਲਾ ਪਾਇਆ ਤੇ ਮਹਾਰਾਜ ਦੇ ਸਾਹਮਣੇ ਬੇਨਤੀ ਕਰਦੇ ਆ ਕਿ ਗੁਰੂ ਪਿਤਾ ਜੀ, ਹੁਣ ਮੈਨੂੰ ਆਗਿਆ ਦਿਓ ਕਿ ਮੈਦਾਨੇ ਜੰਗ ਦੇ ਵਿੱਚ ਜੂਝ ਕੇ ਮੈਂ ਵੀ ਸ਼ਹੀਦੀ ਪਾਵਾਂ। ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਘੁੱਟ ਕੇ ਛਾਤੀ ਨਾਲ ਲਾਇਆ ਬਾਬਾ ਅਜੀਤ ਸਿੰਘ ਨੂੰ, ਕਹਿੰਦੇ ਅਜੀਤ ਸਿਆਂ, ਜੇ ਮੈਂ ਆਵਾਜ਼ ਮਾਰ ਕੇ ਕਹਿੰਦਾ ਕਿ ਅਜੀਤ ਸਿਆਂ ਦੂਜੇ ਜਥੇ ਦੇ ਵਿੱਚ ਤੂੰ ਜਾਣਾ ਹੈ ਤਾਂ ਗੱਲ ਕੁਝ ਹੋਰ ਹੋਣੀ ਸੀ। ਹੁਣ ਤੇਰਾ ਇਤਿਹਾਸ ਪੜ੍ਹ ਕੇ ਆਉਣ ਵਾਲੇ ਸਮੇਂ ਦੇ ਵਿੱਚ ਨੌਜਵਾਨ ਇਸੇ ਤਰ੍ਹਾਂ ਜਿਵੇਂ ਤੂੰ ਚੱਲਿਆ ਹੈ ਨਾ, ਇਸੇ ਤਰ੍ਹਾਂ ਧਰਮ ਲਈ ਸਿੱਖੀ ਲਈ ਜਾਨਾਂ ਵਾਰਿਆ ਕਰਨਗੇ। ਤਾਂ ਮਹਾਰਾਜ ਨੇ ਆਪ ਬਾਬਾ ਅਜੀਤ ਸਿੰਘ ਨੂੰ ਸ਼ਸਤਰ ਸਜਾਏ, ਆਪਣੀ ਕਟਾਰ ਦਿੱਤੀ, ਇੱਕ ਦਸਤਾਰ ਸਜਾਈ, ਘੋੜਾ ਦਿੱਤਾ। ਅੱਠ ਸਿੰਘਾਂ ਦਾ ਦੂਜਾ ਜਥਾ ਚੱਲਿਆ ਹੁਣ। ਬਾਬਾ ਅਜੀਤ ਸਿੰਘ ਹੋਰਾਂ ਨੂੰ ਗੜ੍ਹੀ ਦੇ ਵਿੱਚੋਂ ਤੋਰ ਕੇ ਮਹਾਰਾਜ ਕਲਗੀਧਰ ਸੱਚੇ ਪਾਤਸ਼ਾਹ ਗੜ੍ਹੀ ਦੇ ਉੱਤੇ ਚੜ੍ਹ ਕੇ ਜੈਕਾਰੇ ਲਾਉਂਦੇ ਆ। ਥੱਲੇ ਭਾਈ ਦਇਆ ਸਿੰਘ ਹੋਰੀ ਕਹਿੰਦੇ ਆ, ਮਹਾਰਾਜ ਉੱਤੋਂ ਆ ਰਹੇ ਤੀਰਾਂ ਉਹ ਗਿਣੇ ਨਹੀਂ ਜਾ ਸਕਦੇ, ਉੱਪਰੋਂ ਕਿੰਨੇ ਸ਼ਸਤਰ ਆ ਰਹੇ ਆ ਮੁਗਲਾਂ ਦੇ, ਵੀ ਤੁਸੀਂ ਉੱਤੇ ਨਾ ਜਾਓ। ਮਹਾਰਾਜ ਉੱਤੇ ਚੜ੍ਹ ਕੇ ਜੈਕਾਰੇ ਲਾਉਂਦੇ ਆ ਤੇ ਸਿੰਘਾਂ ਨੂੰ ਕਹਿੰਦੇ ਆ, ਮੈਨੂੰ ਵਧਾਈ ਦਿਓ, ਅੱਜ ਮੇਰੇ ਪੁੱਤ ਨੇ ਲਾੜੀ ਮੌਤ ਵਿਆਹ ਲਈ। ਇਦਾਂ ਦਾ ਗੁਰੂ ਪਿਤਾ ਆਪਣੇ ਪੁੱਤਰ ਨੂੰ ਸ਼ਹੀਦ ਹੁੰਦਿਆਂ ਵੇਖ ਰਿਹਾ ਹੈ। ਜਦੋਂ ਬਾਬਾ ਅਜੀਤ ਸਿੰਘ ਮੈਦਾਨੇ ਜੰਗ ਦੇ ਵਿੱਚ ਗਏ ਨਾ, ਇੱਕ ਵਾਰ ਤੇ ਤੁਰਕਾਂ ਨੂੰ ਭੁਲੇਖਾ ਪੈ ਗਿਆ ਕਿ ਗੁਰੂ ਗੋਬਿੰਦ ਸਿੰਘ ਸਾਹਿਬ ਸੱਚਾ ਪਾਤਸ਼ਾਹ ਆਪ ਮੈਦਾਨੇ ਜੰਗ ਦੇ ਵਿੱਚ ਆ ਗਿਆ, ਕਿਉਂਕਿ ਗੁਰੂ ਗੋਬਿੰਦ ਸਿੰਘ ਦਾ ਤੇ ਬਾਬਾ ਅਜੀਤ ਸਿੰਘ ਦਾ ਜਿਹੜਾ ਚਿਹਰਾ ਹੈ ਨਾ, ਜਿਹੜਾ ਮੁਹਾਂਦਰਾ ਹੈ, ਉਹ ਕਾਫੀ ਮਿਲਦਾ ਸੀ ਆਪਸ ਦੇ ਵਿੱਚ। ਉਹਨਾਂ ਨੇ ਲੱਖਾਂ ਨਾਲ ਲੋਹਾ ਲਿਆ ਤੇ ਹਜ਼ਾਰਾਂ ਨੂੰ ਜਿਹੜਾ ਸੋਧ ਦਿੱਤਾ। ਉਸ ਤੋਂ ਬਾਅਦ ਸ਼ਹੀਦ ਹੋ ਗਏ। ਕਹਿੰਦੇ ਤਿੰਨ ਸੌ ਬਾਨਵੇਂ ਫੱਟ ਬਾਬਾ ਅਜੀਤ ਸਿੰਘ ਦੇ ਸਰੀਰ ਤੇ ਲੱਗੇ ਸੀ ਜਦੋਂ ਸ਼ਹੀਦ ਹੋਏ ਆ। ਸਭ ਤੋਂ ਵੱਧ ਫੱਟ ਲੱਗੇ ਸੀ ਜਦੋਂ ਸ਼ਹੀਦ ਹੋਏ ਆ। ਥੱਲੇ ਆ ਕੇ ਮਹਾਰਾਜ ਕਹਿੰਦੇ ਆ ਕਿ ਮੈਨੂੰ ਵਧਾਈਆਂ ਦਿਓ ਸਿੰਘੋ, ਅੱਜ ਮੇਰਾ ਪੁੱਤ ਜਿਹੜਾ ਉਹ ਲਾੜੀ ਮੌਤ ਵਿਆਹ ਕੇ ਆਇਆ। ਵੇਖੋ, ਐਡਾ ਜਿਗਰਾ ਸਿਰਫ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਹੋ ਸਕਦਾ ਹੈ, ਕਿਉਂਕਿ ਤੁਸੀਂ ਵੇਖੋ ਜਿਸ ਦਿਨ ਰਾਮਚੰਦਰ ਜੀ ਨੂੰ ਬਨਵਾਸ ਹੋਇਆ, ਉਸ ਦਿਨ ਰਾਜਾ ਦਸ਼ਰਥ ਵੀ ਮਹਿਲ ਦੇ ਉੱਤੇ ਚੜ੍ਹਿਆ। ਉਹ ਜਦੋਂ ਅੱਖੋਂ ਓਹਲੇ ਹੋ ਗਈ ਨਾ ਰਾਮ ਮੂਰਤੀ ਪਿਆਰੀ, ਕਹਿੰਦੇ ਨੇ ਨਾ ਉਹ ਕਹਾਵਤ ਵੀ ਹੈ, ਜਦੋਂ ਅੱਖੀਆਂ ਤੋਂ ਓਹਲੇ ਹੋਈ ਰਾਮ ਮੂਰਤੀ ਪਿਆਰੀ, ਰਾਜੇ ਦਸ਼ਰਥ ਨੇ ਛਾਲ ਮਹਿਲ ਤੋਂ ਮਾਰੀ। ਰਾਜੇ ਦਸ਼ਰਥ ਨੇ ਕਹਿੰਦੇ ਫਿਰ ਉੱਤੋਂ ਹੀ ਛਾਲ ਮਾਰ ਕੇ ਜਿਹੜਾ ਆਪਣੀ ਜਾਨ ਦੇਤੀ ਸੀਗੀ। ਪਰ ਇੱਥੇ ਇੱਕ ਗੁਰੂ ਗੋਬਿੰਦ ਸਿੰਘ ਮਹਾਰਾਜਾ ਜਿਹੜਾ ਕਹਿੰਦਾ ਮੈਨੂੰ ਵਧਾਈ ਦਿਓ, ਮੇਰਾ ਪੁੱਤਰ ਸ਼ਹੀਦ ਹੋ ਗਿਆ, ਜੈਕਾਰੇ ਲਾਓ। ਇਹ ਫਰਕ ਹੈ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ। ਜਦੋਂ ਮਹਾਰਾਜ ਥੱਲੇ ਆਏ ਐ, ਆਂਦਿਆਂ ਨੂੰ ਬਾਬਾ ਜੁਝਾਰ ਸਿੰਘ ਗਲ 'ਚ ਪੱਲਾ ਪਾਈ ਖੜੇ ਆ, ਕਹਿੰਦੇ ਮਹਾਰਾਜ ਤੁਸੀਂ ਕਾਣੀ ਵੰਡ ਕੀਤੀ ਹੈ, ਤੁਸੀਂ ਸ਼ਸਤਰ ਵਿਦਿਆ ਸਿਖਾਈ ਇਕੱਠਿਆਂ ਨੂੰ, ਤੁਸੀਂ ਸ਼ਾਸਤਰ ਵਿਦਿਆ ਸਿਖਾਈ ਇਕੱਠਿਆਂ ਨੂੰ, ਅੱਜ ਜਦੋਂ ਮੈਦਾਨੇ ਜੰਗ 'ਚ ਜੂਝ ਕੇ ਸ਼ਹੀਦੀਆਂ ਪਾਉਣ ਦਾ ਵੇਲਾ ਆਇਆ, ਤੁਸੀਂ ਸਾਨੂੰ ਅਲੱਗ-ਅਲੱਗ ਕਰਤਾ। ਮੇਰਾ ਵੱਡਾ ਵੀਰ ਮੇਰੇ ਤੋਂ ਪਹਿਲਾਂ ਸ਼ਹੀਦ ਹੋ ਗਿਆ, ਉਹਨੂੰ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਦੀ ਗੋਦ ਜਿਹੜੀ ਆ ਪਹਿਲਾਂ ਨਸੀਬ ਹੋ ਜਾਣੀ ਹੈ ਤੇ ਮੈਨੂੰ ਬਾਅਦ 'ਚ ਹੋਏਗੀ, ਤੁਸੀਂ ਦਰੈਂਤ ਕੀਤੀ ਹੈ ਇੱਥੇ। ਮਹਾਰਾਜ ਨੇ ਘੁੱਟ ਕੇ ਜੱਫੀ ਪਾਈ ਤੇ ਸੀਨੇ ਨਾਲ ਲਾ ਕੇ ਕਿਹਾ, ਕਹਿੰਦੇ ਜੁਝਾਰ ਸਿਆਂ, ਤੁਹਾਡੀਆਂ ਇਹਨਾਂ ਸ਼ਹੀਦੀਆਂ ਕਰਕੇ ਆਉਣ ਵਾਲੇ ਸਮੇਂ ਦੇ ਵਿੱਚ ਬੇਅੰਤ ਖਾਲਸੇ, ਬੇਅੰਤ ਸਿੰਘ ਸੂਰਮੇ ਇਹੋ ਜਿਹੇ ਪੈਦਾ ਹੋਣਗੇ ਜਿਹੜੇ ਹੱਸ-ਹੱਸ ਕੇ ਆਪਣੀਆਂ ਜਵਾਨੀਆਂ ਸਿੱਖ ਕੌਮ ਤੇ ਵਾਰ ਦਿਆ ਕਰਨਗੇ। ਫਿਰ ਤੀਜੇ ਜਥੇ ਦੇ ਵਿੱਚ ਹੁਣ ਅੱਠ ਸਿੰਘਾਂ ਦਾ ਤੀਜਾ ਜਥਾ ਚੱਲਿਆ। ਤੀਜੇ ਜਥੇ ਦੇ ਵਿੱਚ ਬਾਬਾ ਜੁਝਾਰ ਸਿੰਘ, ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਛੋਟੇ ਪੁੱਤਰ, ਤੇ ਨਾਲ ਹੋਰ ਸੱਤ ਸਿੰਘ ਹੋਰ ਨਾਲ ਤੀਜਾ ਅੱਠ ਸਿੰਘਾਂ ਦਾ ਜਥਾ ਚੱਲਿਆ। ਉਦਾਂ ਹੀ ਮਹਾਰਾਜ ਨੇ ਫੇਰ ਜੈਕਾਰੇ ਲਾਏ ਤੇ ਫੇਰ ਸਿੰਘਾਂ ਨੂੰ ਆਖਿਆ ਕਿ ਮੈਨੂੰ ਵਧਾਈਆਂ ਦਿਓ, ਅੱਜ ਮੇਰੇ ਦੋਹੇ ਪੁੱਤਰ ਵਿਆਹੇ ਗਏ, ਲਾੜੀ ਮੌਤ ਨੂੰ ਵਿਆਹੇ ਗਏ ਐ। ਸਿੰਘੋ ਮੈਨੂੰ ਮੈਂ ਅੱਜ ਬੜਾ ਖੁਸ਼ ਹਾਂ, ਨਹੀਂ ਤੇ ਪਿਓ ਤੋਂ ਖੜਾ ਨਹੀਂ ਹੋਇਆ ਜਾਂਦਾ। ਇਹੋ ਜਿਹਾ ਕੋਈ ਵੇਲਾ ਆਇਆ ਹੋਏ ਨਾ, ਤੁਸੀਂ ਸੋਚ ਕੇ ਵੇਖੋ, ਬਜ਼ੁਰਗ ਜਿਹੜਾ ਕੋਈ ਹੋਏ ਕੰਧਾਂ ਫੜ ਫੜ ਕੇ ਖੜੇ ਹੁੰਦੇ ਆ, ਪਰ ਉਹ ਗੁਰੂ ਗੋਬਿੰਦ ਸਿੰਘ ਸੀ। ਸਾਡੇ 'ਚ ਵੀ ਏਡਾ ਜੇਰਾ ਨਹੀਂ ਕਿ ਆਪਾਂ ਏਦਾਂ ਕਰ ਲਾਂਗੇ, ਅਸੀਂ ਜਿਹੜੇ ਦੁਨਿਆਵੀ ਲੋਕ ਆ। ਉਹ ਗੁਰੂ ਗੋਬਿੰਦ ਸਿੰਘ ਹੀ ਸੀਗਾ, ਉਹ ਉਹਨਾਂ ਦਾ ਹੀ ਮਨ ਸੀ, ਪਤਾ ਨਹੀਂ ਤਾਂ ਹੀ ਕਹਿੰਦੇ ਆ ਧੰਨ ਜਿਗਰਾ ਕਲਗੀਆਂ ਵਾਲੇ ਦਾ। ਉਹਨਾਂ ਦੇ ਹੀ ਸੀਗੇ ਚਾਰ ਲੱਖ ਤੇ ਜਿਗਰ ਜਿਨ੍ਹਾਂ ਨੇ ਹੱਸ ਹੱਸ ਕੇ ਵਾਰੇ ਆ। ਮੈਦਾਨੇ ਜੰਗ ਦੇ ਵਿੱਚ ਜਾ ਕੇ ਬਾਬਾ ਜੁਝਾਰ ਸਿੰਘ ਨੇ ਆਪਣੇ ਵੱਡੇ ਵੀਰ ਅਜੀਤ ਸਿੰਘ ਵਾਂਗੂ ਹੂਬਹੂ ਜੰਗ ਲੜ ਕੇ ਵਿਖਾਈ।
ਹਜ਼ਾਰਾਂ ਹੀ ਤੁਰਕਾਂ ਨੂੰ ਮੌਤ ਦੇ ਘਾਟ ਉਤਾਰਿਆ ਤੇ ਲੱਖਾਂ ਨਾਲ ਜੂਝਦਾ ਗੁਰੂ ਕਾ ਦੂਜਾ ਪੁੱਤਰ ਬਾਬਾ ਜੁਝਾਰ ਸਿੰਘ ਵੀ ਸ਼ਹੀਦ ਹੋ ਜਾਂਦਾ ਹੈ। ਇਸ ਤੋਂ ਬਾਅਦ ਇੱਕ ਜਥਾ ਸਿੰਘਾਂ ਦਾ ਹੋਰ ਜਾਂਦਾ ਹੈ। ਫਿਰ ਜਦੋਂ ਆਖਰੀ ਜਥਾ ਜਾਂਦਾ ਹੈ ਨਾ, ਫਿਰ ਮਹਾਰਾਜ ਕਹਿੰਦੇ ਆ ਭਾਈ ਦਇਆ ਸਿੰਘ ਹੋਰਾਂ ਨੂੰ, ਕਹਿੰਦੇ ਦਇਆ ਸਿੰਘ ਜੀ ਹੁਣ ਆਗਿਆ ਦਿਓ, ਆਖਰੀ ਜਥਾ ਚੱਲਾ, ਮੈਂ ਵੀ ਜੂਝ ਕੇ ਸ਼ਹੀਦ ਹੋਣਾ। ਹੁਣ ਤੁਸੀਂ ਕਿਹਾ ਸੀ ਕਮਾਂਡ ਕਰਨੀ ਹੈ, ਮੈਂ ਕਰਤੀ ਹੈ, ਹੁਣ ਮੈਂ ਜੂਝ ਕੇ ਸ਼ਹੀਦ ਹੋਣਾ। ਤਾਂ ਇੱਥੇ ਫੇਰ ਭਾਈ ਦਇਆ ਸਿੰਘ ਹੋਰਾਂ ਨੇ ਆਪਸ ਦੇ ਵਿੱਚ ਸਲਾਹ ਕੀਤੀ, ਕਿਉਂਕਿ ਮਹਾਰਾਜ ਐਂ ਤਾਂ ਮੰਨਣ ਵਾਲੇ ਹੈ ਨਹੀਂ ਸੀ, ਉਹਨਾਂ ਨੇ ਨਿਸ਼ਚਾ ਕਰ ਲਿਆ ਸੀ ਕਿ ਮੈਂ ਜੂਝਣਾ ਹੀ ਜੂਝਣਾ। ਫਿਰ ਉਹਨਾਂ ਨੇ ਕਿਹਾ ਕਿ ਮਹਾਰਾਜ ਤੁਹਾਡਾ ਹੁਕਮ ਸੀ ਕਿ ਜੋ ਪੰਜ ਸਿੰਘ ਹੁਕਮ ਦੇਣਗੇ ਮੈਂ ਉਹ ਮੰਨਾਂਗਾ। ਤਾਂ ਪੰਜ ਸਿੰਘਾਂ ਨੇ ਫਿਰ ਹੁਕਮ ਦਿੱਤਾ ਕਿ ਮਹਾਰਾਜ ਜੂਝਾਂਗੇ ਅਸੀਂ ਇੱਥੇ, ਤੁਸੀਂ ਇੱਥੋਂ ਨਿਕਲ ਜਾਓ, ਚਮਕੌਰ ਦੀ ਗੜ੍ਹੀ ਦੇ ਵਿੱਚੋਂ ਨਾ ਤੁਸੀਂ ਅੱਜ ਨਿਕਲ ਜਾਓ, ਰਾਤ ਹੋਣ ਵਾਲੀ ਹੈ, ਰਾਤ ਦਾ ਵੇਲਾ ਹੈ, ਸਮਾਂ ਵਿਚਾਰ ਕੇ ਤੁਸੀਂ ਇੱਥੋਂ ਨਿਕਲ ਜਾਓ, ਤੁਸੀਂ ਬਾਹਰ ਜਾ ਕੇ ਮਿੱਟੀ ਦੇ ਡਲਿਆਂ ਨੂੰ ਵੀ ਸਿੰਘ ਬਣਾ ਲਓਗੇ, ਸਾਡੇ ਤੋਂ ਇਹ ਕੰਮ ਨਹੀਂ ਹੋਣਾ। ਮਹਾਰਾਜ ਨੂੰ ਹੁਕਮ ਲਾਇਆ ਫਿਰ ਖਾਲਸੇ ਨੇ। ਫਿਰ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਸਿਰ ਝੁਕਾਉਣਾ ਪੈ ਗਿਆ। ਮਹਾਰਾਜ ਨੇ ਖਾਲਸੇ ਦੇ ਹੁਕਮ ਅੱਗੇ ਸਿਰ ਝੁਕਾ ਕੇ ਫਿਰ ਜਦੋਂ ਨਾ ਫਿਰ ਵੀ ਮਹਾਰਾਜ ਕਹਿੰਦੇ ਵੀ ਦਇਆ ਸਿਆਂ ਲੁੱਕ ਕੇ ਨਹੀਂ ਜਾਣਾ, ਲਲਕਾਰ ਕੇ ਜਾਵਾਂਗੇ, ਤਾੜੀ ਮਾਰ ਕੇ ਜਾਵਾਂਗੇ। ਫਿਰ ਮਹਾਰਾਜ ਜਦੋਂ ਰਾਤ ਨੂੰ ਨਿਕਲਣ ਲੱਗੇ ਨਾ, ਮਹਾਰਾਜ ਨੇ ਆਪਣੀ ਕਲੰਗੀ ਉਤਾਰ ਕੇ ਭਾਈ ਸੰਗਤ ਸਿੰਘ ਦੇ ਸਿਰ ਤੇ ਸਜਾਈ, ਕਿਉਂਕਿ ਭਾਈ ਸੰਗਤ ਸਿੰਘ ਦਾ ਕੱਦ ਕਾਠ ਜਿਹੜਾ ਹੈ, ਮੁਹਾਂਦਰਾ ਜਿਹੜਾ ਹੈ, ਉਹ ਗੁਰੂ ਗੋਬਿੰਦ ਸਿੰਘ ਦੇ ਨਾਲ ਦਾ ਸੀ, ਉਦਾਂ ਦਾ ਜੁੱਸਾ ਸੀ, ਤਾਂ ਕਿ ਦੂਰੋਂ ਲੱਗੇ ਕਿ ਗੁਰੂ ਗੋਬਿੰਦ ਸਿੰਘ ਖੜਾ ਹੈ। ਉਹਨਾਂ ਦੇ ਸਿਰ ਤੇ ਕਲੰਗੀ ਸਜਾ ਕੇ ਮਹਾਰਾਜ ਨੇ ਆਪਣੀ, ਨਾ ਅੱਜ ਮਹਾਰਾਜ ਕੋਲ ਜੋੜਾ ਹੈ, ਨਾ ਘੋੜਾ ਹੈ, ਨਾ ਤਾਜ ਹੈ, ਨਾ ਬਾਜ ਹੈ। ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਫਿਰ ਤਾੜੀ ਮਾਰ ਕੇ ਨਿਕਲੇ ਹੈ ਤੇ ਲਲਕਾਰ ਕੇ ਨਿਕਲੇ ਹੈ ਕਿ ਸਿੱਖਾਂ ਦਾ ਗੁਰੂ ਚੱਲਿਆ ਹੈ, ਜਿਹਦੇ ਵਿੱਚ ਤਾਕਤ ਹੋਏ ਆ ਕੇ ਰੋਕ ਲਵੇ। ਉੱਥੇ ਫਿਰ ਗੁਰਦੁਆਰਾ ਤਾੜੀ ਸਾਹਿਬ ਵੀ ਬਣਿਆ ਹੋਇਆ, ਤੁਸੀਂ ਕਦੇ ਜਾਓ ਤੇ ਦਰਸ਼ਨ ਜ਼ਰੂਰ ਕਰਿਓ। ਮਹਾਰਾਜ ਉੱਥੋਂ ਲੰਘ ਰਹੇ ਹੈ। ਜਦੋਂ ਮਹਾਰਾਜ ਇੱਥੋਂ ਨਿਕਲਦੇ ਆ ਚਮਕੌਰ ਦੀ ਗੜ੍ਹੀ ਦੇ ਵਿੱਚੋਂ ਤਾੜੀ ਮਾਰ ਕੇ, ਨੌ ਪੋਹ ਦਾ ਇਹ ਦਿਨ ਹੈ, ਮਹਾਰਾਜ ਚਲੇ ਜਾ ਰਹੇ ਹੈ। ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਨਾ ਜੋੜਾ ਪਤਾ ਕਿਉਂ ਨਹੀਂ ਪਾਇਆ? ਉਹ ਤਾਂ ਨਹੀਂ ਸੀ ਪਾਉਂਦੇ ਕਿ ਜਦੋਂ ਮੈਦਾਨੇ ਜੰਗ ਦੇ ਵਿੱਚੋਂ ਲੰਘਾਂਗੇ ਉੱਥੇ ਲਾਸ਼ਾਂ ਹੀ ਲਾਸ਼ਾਂ ਪਈਆਂ, ਵਿੱਚ ਮੁਗਲਾਂ ਦੀਆਂ ਲਾਸ਼ਾਂ ਪਈਆਂ, ਵਿੱਚ ਸਿੰਘਾਂ ਦੇ ਸਰੀਰ ਪਏ ਐ, ਕਿਸੇ ਸਿੰਘ ਦਾ ਕੇਸ ਜਿਹੜੇ ਆ ਖੁੱਲੇ ਹੋਣਗੇ, ਦਸਤਾਰ ਉਤਰ ਗਈ ਹੋਏਗੀ, ਦਾੜਾ ਖੁੱਲਾ ਹੋਏਗਾ, ਵੀ ਕਿਸੇ ਦੇ ਪਵਿੱਤਰ ਕੇਸਾਂ ਨੂੰ ਮੇਰਾ ਜੋੜਾ ਨਾ ਲੱਗ ਜਾਏ। ਮਹਾਰਾਜ ਇੰਨਾ ਸਤਿਕਾਰ ਕਰਦੇ ਸੀ ਕੇਸਾਂ ਦਾ, ਇਸ ਕਰਕੇ ਮਹਾਰਾਜ ਨੇ ਗੜੀ ਦੇ ਵਿੱਚ ਹੀ ਆਪਣਾ ਜੋੜਾ ਛੱਡਤਾ ਸੀ, ਉਹ ਜੋੜਾ ਨਹੀਂ ਸੀ ਪਾਇਆ, ਇਦਾਂ ਹੀ ਲੰਘ ਗਏ। ਫਿਰ ਜਾਂਦਿਆਂ ਜਾਂਦਿਆਂ ਨਾ ਜਦੋਂ ਲੰਘੇ ਜਾਂਦੇ ਆ, ਭਾਈ ਦਇਆ ਸਿੰਘ ਜੀ ਨਾਲ ਸੀਗੇ ਮਹਾਰਾਜ ਦੇ। ਮਹਾਰਾਜ ਨੂੰ ਕਹਿੰਦੇ ਆ, ਕਹਿੰਦੇ ਮਹਾਰਾਜ ਲਵਿਓਂ ਦੀ ਲੰਘ ਚੱਲੇ ਹੋ, ਬਾਬਾ ਅਜੀਤ ਸਿੰਘ ਸ਼ਹੀਦ ਹੋਏ ਪਏ ਐ, ਇਹਨਾਂ ਦਾ ਦੇਖ ਚਲੋ ਮਾੜਾ ਜਾਂਦਿਆਂ ਹੱਥ ਫੇਰ ਚਲੋ ਸਿਰ ਤੇ। ਮਹਾਰਾਜ ਕਹਿੰਦੇ ਆ ਨਹੀਂ ਦਇਆ ਸਿਆਂ, ਇਹ ਨਹੀਂ ਹੋ ਸਕਦਾ, ਆ ਜਿਹੜੇ ਬਾਕੀ ਦੇ ਆ ਇਹ ਵੀ ਤੇ ਮੇਰੇ ਪੁੱਤਰ ਐ, ਬਸ ਤੂੰ ਇਹਦਾ ਦਸ਼ਾਲਾ ਇਹਦੇ ਹੀ ਮੁੱਖ ਤੇ ਮੋੜ ਦੇ ਤੇ ਚੱਲ ਆ ਚੱਲੀਏ। ਮਹਾਰਾਜ ਏਡਾ ਪਿਆਰ ਕਰਦੇ ਸੀ ਸਿੰਘਾਂ ਨੂੰ, ਆਪਣੇ ਪੁੱਤਰਾਂ ਦੇ ਸਿਰ ਤੇ ਵੀ ਹੱਥ ਨਹੀਂ ਫੇਰਿਆ। ਜੇ ਚਾਹੁੰਦੇ ਤਾਂ ਆਪਣੀ ਵੰਸ਼ ਜਿਉਂਦੀ ਰੱਖ ਸਕਦੇ ਸੀ, ਉੱਥੋਂ ਆਪਣੇ ਕਿਸੇ ਇੱਕ ਪੁੱਤਰ ਦੇ ਨਾਲ ਵੀ ਨਿਕਲ ਸਕਦੇ ਸੀ, ਪਰ ਨਹੀਂ, ਮਹਾਰਾਜ ਨੇ ਪਹਿਲਾਂ ਆਪਣੇ ਸ਼ਹੀਦ ਕਰਾਏ ਆ। ਹੁਣ ਧਿਆਨ ਦਿਓ, ਜਿਨ੍ਹਾਂ ਪਿੱਛੇ ਅੱਜ ਅਸੀਂ ਤੁਰੇ ਫਿਰਦੇ ਹਾਂ, ਉਹ ਪਹਿਲਾਂ ਆਪਣਿਆਂ ਨੂੰ ਬਾਹਰ ਭੇਜ ਦਿੰਦੇ ਆ, ਅਮਰੀਕਾ ਸੈੱਟ ਕਰ ਦਿੰਦੇ ਆ, ਫੇਰ ਤੁਹਾਡੇ ਫੇਰ ਤੁਹਾਡੇ ਵਾਲਿਆਂ ਨੂੰ ਕਹਿੰਦੇ ਆ ਚਲੋ ਮੇਰੇ ਪਿੱਛੇ ਲਾਓ ਧਰਨੇ, ਚਲੋ ਮੇਰੇ ਪਿੱਛੇ ਇੱਧਰ ਚਲੋ ਉੱਧਰ ਚਲੋ। ਤੁਹਾਡੇ ਵਾਲਿਆਂ ਤੇ ਪਰਚੇ ਹੁੰਦੇ ਆ, ਆ ਸਾਡੇ ਧੀਆਂ ਪੁੱਤਾਂ ਤੇ ਪਰਚੇ ਹੁੰਦੇ ਆ, ਸਾਡੇ ਵਾਲਿਆਂ ਨੂੰ ਜੇਲ੍ਹਾਂ ਹੁੰਦੀਆਂ, ਪਰ ਇਹਨਾਂ ਦੇ ਆਪਣੇ ਤੇ ਸੇਫ ਹੁੰਦੇ ਆ। ਇੱਥੇ ਗੁਰੂ ਗੋਬਿੰਦ ਸਿੰਘ ਮਹਾਰਾਜ ਹੈ ਜਿਹਨੇ ਆਪਣੇ ਪਹਿਲਾਂ ਮਰਵਾਏ ਆ। ਇਹ ਫਰਕ ਹੈ ਗੁਰੂ ਗੋਬਿੰਦ ਸਿੰਘ ਦਾ ਤੇ ਪਖੰਡੀਆਂ ਦਾ। ਹੁਣ ਗੁਰੂ ਗੋਬਿੰਦ ਸਿੰਘ ਮਹਾਰਾਜ ਤੇ ਭਾਈ ਦਇਆ ਸਿੰਘ ਹੋਰੀ ਮਾਛੀਵਾੜੇ ਦੇ ਜੰਗਲਾਂ ਵੱਲ ਨੂੰ ਨਿਕਲ ਜਾਂਦੇ ਆ।
ਤੇ ਗੜ੍ਹੀ ਦੇ ਵਿੱਚ ਭਾਈ ਸੰਗਤ ਸਿੰਘ ਹੋਰੀ ਦੇ ਨਾਲ ਇੱਕ ਦੋ ਸਿੰਘ ਹੋਰ ਰਹਿ ਜਾਂਦੇ ਆ। ਸਵੇਰ ਵੇਲੇ ਜਦੋਂ ਸਮਾਂ ਲੰਘਣ ਤੋਂ ਬਾਅਦ ਮੁਗਲ ਫੌਜ ਹਮਲਾ ਕਰਦੀ ਹੈ, ਲੜਾਈ ਹੁੰਦੀ ਹੈ, ਮੈਦਾਨੇ ਜੰਗ ਦੇ ਵਿੱਚ ਰਹਿੰਦੇ ਬਾਕੀ ਸਿੰਘ ਵੀ, ਭਾਈ ਸੰਗਤ ਸਿੰਘ ਜੀ ਵੀ ਸ਼ਹੀਦ ਹੋ ਜਾਂਦੇ ਹੈ ਤੇ ਵਜੀਦੇ ਤੱਕ ਖਬਰ ਪਹੁੰਚਾਈ ਜਾਂਦੀ ਹੈ ਕਿ ਅਸੀਂ ਸਿੱਖਾਂ ਦਾ ਗੁਰੂ ਸ਼ਹੀਦ ਕਰਤਾ। ਵਜੀਦਾ ਬੜੀ ਖੁਸ਼ੀ ਦੇ ਨਾਲ ਆ ਕੇ ਦੇਖਦਾ ਹੈ ਕਿ ਮੈਂ ਗੁਰੂ ਗੋਬਿੰਦ ਸਿੰਘ ਦਾ ਜਿਹੜਾ ਮ੍ਰਿਤਕ ਸਰੀਰ ਹੈ ਉਹ ਦੇਖਣਾ ਹੈ। ਜਦੋਂ ਉਹ ਦੇਖਦਾ ਹੈ, ਉਹ ਦੇਖਦਾ ਹੈ ਕਿ ਇਹ ਤਾਂ ਗੁਰੂ ਗੋਬਿੰਦ ਸਿੰਘ ਹੈ ਹੀ ਨਹੀਂ, ਇਹ ਤਾਂ ਕੋਈ ਹੋਰ ਸਿੰਘ ਹੈ, ਕਲਗੀ ਲਾਈ ਹੈ ਉਹਦੇ ਸਿਰ ਤੇ। ਫਿਰ ਉਹ ਮੱਥੇ ਤੇ ਹੱਥ ਮਾਰਦਾ ਹੈ ਵੀ ਇਹ ਕੀ ਹੋ ਗਿਆ, ਦਸ ਲੱਖ ਫੌਜ ਅਸੀਂ ਚੜ੍ਹਾ ਕੇ ਵੀ ਲਿਆਏ ਤੇ ਗੁਰੂ ਗੋਬਿੰਦ ਸਿੰਘ ਨੂੰ ਅਸੀਂ ਫਿਰ ਵੀ ਫੜ ਨਾ ਸਕੇ। ਹੁਣ ਜਦੋਂ ਇਹ ਸਾਰੀ ਘਟਨਾ ਵਾਪਰ ਜਾਂਦੀ ਹੈ, ਇਸ ਤੋਂ ਬਾਅਦ ਮੁਗਲ ਫੌਜ ਵੀ ਉੱਥੋਂ ਚਲੀ ਜਾਂਦੀ ਹੈ। ਇੱਕ ਦੋ ਉੱਥੇ ਜਿਹੜੇ ਹੈ ਉਹ ਪਹਿਰੇਦਾਰ ਇਹਨਾਂ ਦੇ ਰਹਿ ਜਾਂਦੇ ਆ, ਕਿਉਂਕਿ ਮ੍ਰਿਤਕ ਸਰੀਰ ਬਹੁਤ ਪਏ ਆ, ਵਿੱਚੇ ਸਿੰਘਾਂ ਦੇ ਸਰੀਰ ਪਏ ਆ, ਵਿੱਚੇ ਤੁਰਕਾਂ ਦੀਆਂ ਲਾਸ਼ਾਂ ਪਈਆਂ। ਤਾਂ ਇਸ ਵੇਲੇ ਫਿਰ ਇੱਕ ਬੀਬੀ ਹਰਸ਼ਰਨ ਕੌਰ ਆਉਂਦੇ ਆ। ਇਤਿਹਾਸ ਦੇ ਵਿੱਚ ਇਹਨਾਂ ਦਾ ਕਿਤੇ ਕਿਤੇ ਜ਼ਿਕਰ ਮਿਲਦਾ ਹੈ। ਬੀਬੀ ਹਰਸ਼ਰਨ ਕੌਰ ਨੇ ਆ ਕੇ ਫਿਰ ਸੰਸਕਾਰ ਦੀ ਸੇਵਾ ਕੀਤੀ, ਇੱਕ ਵੱਡੀ ਚਿਖਾ ਤਿਆਰ ਕੀਤੀ। ਇਹ ਜਿਹੜਾ ਸੰਸਕਾਰ ਵਾਲਾ ਦਿਨ ਹੈ ਨਾ, ਇਹ ਹੁਣ ਤੱਕ ਦਸ ਪੋਹ ਦਾ ਦਿਨ ਆ ਜਾਂਦਾ ਹੈ। ਦਸ ਪੋਹ ਨੂੰ ਸੰਸਕਾਰ ਹੁੰਦਾ ਹੈ, ਸਿੰਘਾਂ ਦੇ ਮ੍ਰਿਤਕ ਦੇਹ ਹੈ, ਉਹਨਾਂ ਸਾਰਿਆਂ ਦਾ ਸੰਸਕਾਰ ਇੱਕੋ ਸਾਂਝੀ ਚਿਖਾ ਦੇ ਵਿੱਚ ਬੀਬੀ ਹਰਸ਼ਰਨ ਕੌਰ ਦੁਆਰਾ ਇਹ ਵੱਡਮੁੱਲੀ ਸੇਵਾ ਕੀਤੀ ਜਾਂਦੀ ਹੈ। ਹੁਣ ਜਿੱਥੇ ਇੱਕ ਪਾਸੇ ਦਸ ਪੋਹ ਨੂੰ ਸਿੰਘਾਂ ਦਾ ਸੰਸਕਾਰ ਹੋਇਆ, ਉੱਥੇ ਦਸ ਪੋਹ ਆਉਂਦਿਆਂ ਆਉਂਦਿਆਂ ਦੂਜੇ ਪਾਸੇ ਮਾਤਾ ਗੁਜਰ ਕੌਰ ਜੀ ਤੇ ਗੁਰੂ ਕਲਗੀਧਰ ਸੱਚੇ ਪਾਤਸ਼ਾਹ ਦੇ ਦੋ ਛੋਟੇ ਫਰਜ਼ੰਦ ਬਾਬਾ ਜੋਰਾਵਰ ਸਿੰਘ ਤੇ ਬਾਬਾ ਫਤਿਹ ਸਿੰਘ ਨੂੰ ਗੰਗੂ ਰਸੋਈਏ ਨੇ, ਜਿਹੜਾ ਸਹੇੜੀ ਦਾ ਰਹਿਣ ਵਾਲਾ ਸੀ, ਉਹਨੇ ਪਹਿਲਾਂ ਆਪਣੇ ਘਰ ਦੇ ਵਿੱਚ ਰੱਖਿਆ। ਉਸ ਤੋਂ ਬਾਅਦ ਫਿਰ ਮਾਤਾ ਗੁਜਰ ਕੌਰ ਜੀ ਦੇ ਕੋਲ ਮੋਹਰਾਂ ਦੀ ਥੈਲੀ ਵੇਖ ਕੇ ਉਹਦੇ ਮਨ ਦੇ ਵਿੱਚ ਲਾਲਚ ਜਾਗਿਆ, ਉਹਦਾ ਮਨ ਜਿਹੜਾ ਉਹ ਡੋਲ ਗਿਆ। ਜਿਵੇਂ ਕਹਿੰਦੇ ਆ, ਅਸਲ ਵਿੱਚ ਸੀ ਚਿੱਤ ਨੂੰ ਹਾਰ ਬੈਠਾ, ਵਿੱਚ ਛੱਜ ਦੇ ਦੇਖ ਕੇ ਮਾਲ ਗੰਗੂ, ਤੀਰ ਪੁੱਤ ਸੀ ਭਾਵੇਂ ਬ੍ਰਾਹਮਣਾਂ ਦਾ, ਪਰ ਨਿਕਲਿਆ ਬੜਾ ਚੰਡਾਲ ਗੰਗੂ। ਸੋ ਗੰਗੂ ਦੀ ਉਸ ਗਦਾਰੀ ਦੇ ਕਰਕੇ, ਉਹ ਖਬਰ ਦੇ ਕਰਕੇ ਕਚਹਿਰੀ ਦੇ ਵਿੱਚ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਮਾਤਾ ਜੀ ਮਾਤਾ ਗੁਜਰ ਕੌਰ ਜੀ ਤੇ ਦੋ ਛੋਟੇ ਸਾਹਿਬਜ਼ਾਦਿਆਂ ਨੂੰ ਉਹਨਾਂ ਨੂੰ ਕਚਹਿਰੀ ਦੇ ਵਿੱਚ ਪੇਸ਼ ਕੀਤਾ ਗਿਆ। ਸੋ ਦੋਸਤੋ, ਉੱਥੇ ਕਚਹਿਰੀ ਦੇ ਵਿੱਚ ਕੀ ਸਵਾਲ ਜਵਾਬ ਹੁੰਦੇ ਆ, ਕਿਵੇਂ ਕਿਵੇਂ ਦਾ ਉੱਥੇ ਬਿਰਤਾਂਤ ਹੋਇਆ, ਉਹ ਸਾਰਾ ਜਿਹੜਾ ਆਪਾਂ ਅਗਲੀ ਵੀਡੀਓ ਦੇ ਵਿੱਚ ਕੰਪਲੀਟ ਕਰਾਂਗੇ। ਸੋ ਤੁਸੀਂ ਇਹ ਵੀਡੀਓ ਦੇਖੀ ਹੈ, ਤੁਹਾਨੂੰ ਕਿਵੇਂ ਦੀ ਲੱਗੀ ਕਮੈਂਟ ਕਰਕੇ ਜਰੂਰ ਦੱਸਿਓ। ਸਤਿ ਸ਼੍ਰੀ ਅਕਾਲ ਦੋਸਤੋ।